ਸਮਾਣਾ ਦੇ ਪਿੰਡ ਕੁਤਬਨਬਰ ਦੇ ਵਿੱਚ ਇੱਕ ਕਿਸਾਨ ਹਰਵਿੰਦਰ ਸਿੰਘ ਜਿਹੜਾ ਕਿ ਆਪਣੇ ਖੇਤਾਂ ਵਿੱਚ ਚਾਲੇ ਨੂੰ ਚਾਰੇ ਨੂੰ ਪਾਣੀ ਲੈਣ ਗਿਆ ਸੀ ਅਚਾਨਕ ਉੱਥੇ ਮੋਟਰ ਤੇ ਕੰਡ ਲੱਗਿਆ ਉਸ ਨੂੰ ਤੁਰੰਤ ਹਸਪਤਾਲ ਲੈ ਜਾਂਦੇ ਗਏ ਜਿੱਥੇ ਡਾਕਟਰਾਂ ਨੇ ਉਸ ਦਾ ਕਾਫੀ ਇਲਾਜ ਕਰਨ ਦੀ ਕੋਸ਼ਿਸ਼ ਕੀਤੀ ECG ਵਗੈਰਾ ਕਰਾਈ ਗਈ ਲੇਕਿਨ ਕੁਝ ਸਮੇਂ ਬਾਅਦ ਉਸ ਸਾਹ ਤੋੜ ਗਿਆ ਤੇ ਡਾਕਟਰਾਂ ਨੇ ਉਸ ਦੀ ਪੁਸ਼ਟੀ ਕਰ ਦਿੱਤੀ ਵੀ ਉਸ ਦੀ ਮੌਤ ਹੋ ਚੁੱਕੀ ਹਰਵਿੰਦਰ ਸਿੰਘ 4 ਮਹੀਨੇ ਬਾਅਦ ਹੀ ਕੰਬਾਈਨ ਤੇ ਵਾਪਸ ਆਪਣੇ ਪਿੰਡ ਕੁਤਬਨ ਪਰ ਪਰਤਿਆ ਸੀ ਔਰ ਅਚਾਨਕ ਇੱਕ ਘਟਨਾ ਨਾਲ ਉਸ ਦੀ ਮੌਤ ਹੋਈ ਹੈ ਪਰਿਵਾਰ ਨੇ ਸਰਕਾਰ ਤੋਂ ਮਦਦ ਦੀ ਮੰਗ ਕੀਤੀ ਹੈ ਕਿ ਇਸ ਦੇ ਸਿਰਫ ਅੱਧਾ ਕਿੱਲਾ ਜ਼ਮੀਨ ਇਹਦੇ ਕੋਲ ਆਂਦਾ ਹੈ ਔਰ ਦੋ ਬੱਚੇ ਔਰ ਆਪਣੀ ਪਤਨੀ ਪਿੱਛੇ ਸੜ ਗਏ ਔਰ ਉਸ ਦੀ ਪੋਸਟਮਾਰਟਮ ਦੇ ਲਈ ਉਸ ਦੀ ਡੈਡ ਬੋਡੀ ਨੂੰ ਸਮਾਣਾ ਕੇ ਸਰਕਾਰ ਉਸタル ਰੱਖਿਆ ਗਿਆ ਹੈ ਸੀਟੀ ਪੁਲਿਸ ਵੱਲੋਂ ਪੋਸਟਮਾਰਟਮ ਕਰਾ ਕੇ ਕੱਲ ਨੂੰ ਡੈਡ ਬੋਡੀ ਵਾਰਸਨ ਸੌਂਪੀ ਜਾਣੀ ਹੈ ਹਰਵਿੰਦਰ ਸਿੰਘ ਜੀ ਐਮਪੀ ਗਏ ਸੀ ਜੇਨਲਨ ਤੋਂ ਉੱਥੋਂ ਆਏ ਸਨ ਤੇ ਖੇਤ ਗਏ ਸਨ ਸਟਾਲੇ ਨੂੰ ਪਾਣੀ ਲਾਣ ਲੱਗੇ ਹਨ ਤੇ ਉਹ ਹਾਂ ਉਹ ਗ੍ਰਿਪ ਨੂੰ ਹੱਥ ਲੱਗ ਗਿਆ ਹੀ ਤੇ ਰਸਟਲੇ ਇੱਥੇ ਆਈ ਡਾਡਰ ਨਹੀਂ ਕੋ ਚੈੱਕ ਅਪ ਤੋਂ ਕਿੱਤਾ ਸੀ ਹਾਂਜੀ ਚੈੱਕ ਅਪ ਕੀਤਾ ਸੀ ਅਮਰ ਕਿੰਨੇ ਸਾਲ ਦੇ ਸਨ 40 ਕੁ ਸਾਲ ਦੇ ਬੱਚੇ ਹਾਂਜੀ ਬੱਚੇ ਕਿੰਨੇ ਬੱਚੇ ਦੋ ਬੱਚੇ ਨੇ ਬੇਟਾ ਬੇਟੀ ਹੈ ਹਾਂਜੀ ਇੱਕ ਬੇਟਾ ਇੱਕ ਬੇਟੀ ਹੈ ਬੇਟਾ ਬੇਟੀ ਨਹੀਂ ਹੈ ਜ਼ਮੀਨ ਕਿੰਨੀ ਕੰਦੀ ਹੈ ਅੱਧਾ ਕੋ ਕਿੱਲਾ ਹੁੰਦੀ ਹੈ ਅ ਹਰਵਿੰਦਰ ਸਿੰਘ ਹੈ ਪਿੰਡ ਹਾਂਜੀ ਚਾਲੀ ਚਾਲੀ ਕੇ ਸਾਲ ਦਾ ਹੈਗਾ ਜੀ ਇਹ ਅੱਛਾ ਕੁਦਨਪੁਰ ਤੋਂ ਆਇਆ ਹੈ ਹਾਂ ਜੀ ਕੁਦਨਪੁਰ ਤੋਂ ਸੀ ਕੀ ਦੱਸੇ ਭੈਭਲੀ ਨਾ ਐਕਚੁਅਲੀ ਇਹ ਖੇਤਾਂ 'ਚ ਕੰਮ ਕਰ ਰਹੇ ਸੀ ਕੋਈ ਤਾਰ ਕਹਿੰਦੇ ਲਟਕ ਰਹੀ ਸੀ ਉਹਨੂੰ ਮੀਟਰ ਨਾਲ ਜੋੜਨ ਲੱਗੇ ਤੇ ਇੱਕਦਮ ਬਿਜਲੀ ਦਾ ਝਟਕਾ ਲੱਗਿਆ ਤੇ نیچے गिर ਗਏ ਸਾਡੇ ਕੋਲ ਲੈ ਕੇ ਆਏ ਸੀਗੇ ਕਰੰਟ ਲੱਗੇ ਮਤਲਬ ਹਾਂਜੀ ਹਾਂਜੀ ਕਰੰਟ ਲੱਗਿਆ ਕਾਫੀ ਤੇਜ਼ ਸੀ ਆਪਣੇ ਕੋਲ ਜਦੋਂ ਕਿਸ ਤਰੀਕੇ ਨਾਲ ਇਸਨੂੰ ਆਪਨੇ ਕੋਲ ਜਦੋਂ ਆਇਆ ਤਾਂ ਅਸੀਂ ਕੋਸ਼ਿਸ਼ ਕੀਤੀ ਲੇਕਿਨ ਸਾਡੇ ਕੋਲ ਜਦੋਂ ਆਇਆ ਤਾਂ ਸਾਨੂੰ ਲੱਗ ਰਿਹਾ ਸੀ ਕਿ ਜਿਵੇਂ ਬ੍ਰਾਡ ਡੈਡੀ ਹੈ ਤੇ ਵੈਸੇ ਅਸੀਂ ਆਪਣੇ ਵੱਲੋਂ ਸੀਪੀਆਰ ਵਗੈਰਾ ਦੀ ਵੀ ਕੋਸ਼ਿਸ਼ ਕੀਤੀ ਸੀਗੀ ਲੇਕਿਨ ਰਿਵਾਈਵ ਨਹੀਂ ਹੋਏ ਬਸ ਬ੍ਰਾਡ ਡੈਟ ਤੇ ECG ਸਟ੍ਰੇਟ ਲਾਈਨ ਸੀ ਪਿਪਿਲਸ ਫਿਕਸ ਡਾਇਲੇਟਿਡ ਸੀ ਤੇ BP ਪਲਸ ਅਨਰੀਕੋਰਡੇਬਲ ਸੀਗਾ ਬ੍ਰਾਡਟ ਸੀ ਐਂਟਰੀ ਪੁਆਇੰਟ ਤਾਂ ਸਾਨੂੰ ਦਿਖ ਗਿਆ ਹੱਥ ਤੇ ਸੀਗਾ ਐਗਜ਼ਿਟ ਪੋਸਟਮਾਰਟਮ ਤੇ ਪਤਾ ਚੱਲ ਜੀ ਅਸੀਂ ਕਿਹਾ ਵੀ ਪੋਸਟਮਾਰਟਮ ਦਾ ਕੈਮਰਾਮੈਨ ਬੀਕੇ ਕਰਕੇ ਦੇ ਨਾਲ ਪ੍ਰਸੋਤਮ ਕੌਸ਼ਿਕ ਸਮਾਣਾ ਨਿਊਜ਼